ਮੈਂ ਗੁਰਦਾਸਪੁਰ ਰਹਿਣ ਵਾਲਾ ਹਾਂ, ਜੇ ਰੋਡ, ਅੱਬਲ ਹਕ ਕਲੋਨੀ, ਮਾਤਾ ਦਾ ਮੰਦਿਰ, ਮੋਨੂ ਟਾਇਲ ਫੈਕਟਰੀ। ਅਹ ਕੋਠੇ ਤੇ ਲਾਏ ਮੈਂ ਚਬਾਰੇ ਦੇ ਬੂਟੇ ਲਾਏ ਆ। ਪੰਜ ਸਾਲ ਤੋਂ ਸ਼ੁਰੂ ਕੰਮ ਕੀਤਾ। ਗੁਰਦਾਸਪੁਰ ਯੂਨੀਵਰਸਿਟੀ ਦੇ ਇੰਨੇ ਮੇਲੇ ਲੱਗੇ, ਲਾਗੇ ਲਾਗੇ ਕੁਸ਼ਤੀ ਮੇਲਾ ਜਾਂ ਦੂਜਾ ਮੇਲਾ, ਕਿਸਾਨ ਮੇਲਾ, ਉਹ ਸਾਰੇ ਬੂਟਿਆਂ ਨੂੰ ਮੈਂ ਖੁਦ ਲਾਉਣਾ, ਆਪ ਰੇਹੜੀਆਂ ਲਾਉਣਾ, ਦੋ ਰੇਹੜੀਆਂ ਲੱਗਦੀਆਂ ਮੈਨੂੰ। ਮੈਂ ਕੋਠੇ ਤੇ ਪੈਦਾ ਕੀਤੇ, ਘੱਟੋ ਦੋ ਹਜ਼ਾਰ ਤਿੰਨ ਹਜ਼ਾਰ ਬੂਟਾ ਤਿਆਰ ਹਰ ਸੀਜ਼ਨ ਮੈਂ ਤਿਆਰ ਕਰਕੇ ਵੇਚਣਾ ਹੁੰਦਾ ਹਰ ਮੇਲੇ ਤੇ। ਠੀਕ ਹੈ ਜੀ। ਮੈਂ ਡੇਲੀ ਹੁਣ ਰੇਹੜੀ ਰੋਜ਼ ਲੈ ਕੇ ਅੱਬਲ ਕਲੋਨੀ ਵੱਲ ਜਾਂਦਾ, ਪੁਲ ਤੇ ਗੁਰਦੁਆਰਾ ਲਾਗੇ, ਉੱਥੇ ਬੂਟਾ ਮੇਰਾ ਦੋ ਸੌ ਰੁਪਏ ਸੇਲ ਹੋਈਦਾ, ਸੌ ਰੁਪਏ ਸੇਲ ਹੋਈਦਾ। ਘਰ ਕੋਈ ਜੇ ਬਾਲਟੀ ਪੂਰੀ ਮੰਗੇ ਦਾ, ਮੈਂ ਬਾਲਟੀ ਪੂਰੀ ਦੇ ਦੇਣਾ। ਇਹਨੂੰ ਪਾਣੀ ਘੱਟ ਪਾਉਣਾ ਬਾਲਟੀ ਵਿੱਚ, ਬੂਟਾ ਲਾ ਕੇ ਦਿਓ, ਪਾਣੀ ਬਹੁਤ ਘੱਟ ਪਾਉਣਾ, ਇੱਕ ਗਲਾਸ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਇਹਨੂੰ ਧੁੱਪੇ ਲਾਉਣਾ, ਛਾਵੇਂ ਨਹੀਂ ਲਾਉਣਾ, ਡੰਡੇ ਨਾਲ ਬੰਨਣਾ ਨੂੰ। ਖੁਦ ਛੱਤ ਤੇ ਤੁਹਾਡੇ ਕੋਲ ਜੇ ਖੁੱਲੀ ਛੱਤ ਹੈਗੀ, ਛੱਤ ਤੇ ਲਾ ਲਓ। ਜੇ ਤੁਹਾਡੇ ਕੋਲ ਜਗ੍ਹਾ ਥੱਲੇ ਹੈਗੀ, ਥੱਲੇ ਲਾ ਲਓ। ਇੱਥੇ ਲਾਣੀ ਉੱਥੇ ਲਾਉਣਾ। ਇੱਥੇ ਬੂਟਾ ਇੱਥੇ ਧੁੱਪ ਪਵੇ, ਛਾਵੇਂ ਨਹੀਂ ਲਾਉਣਾ ਬੂਟਾ। ਇਹਨੂੰ ਕੋਈ ਖਿਲਾਰਾ ਨਹੀਂ ਪੈਣਾ, ਕੋਈ ਪੱਤਾ ਨਹੀਂ ਝੜਨਾ, ਕੋਈ ਗੱਲਬਾਤ ਨਹੀਂ, ਸਿਰਫ ਡਾਹਣੀ ਤੇ ਡਾਹਣੀ ਜਾਣੀ। ਇੱਕ ਸੀਜ਼ਨ ਵਿੱਚ ਦੋ ਵਾਰੀ ਫਲ ਲੱਗਣਾ। ਇਹਨੂੰ ਤੁਸੀਂ ਫਲ ਭਾਵੇਂ ਲਾ ਕੇ ਆਪ ਖਾ ਲਓ ਜਾਂ ਕਿਸੇ ਨੂੰ ਭੈਣ ਭਰਾ ਨੂੰ ਦੇਣਾ ਉਹ ਦੇ ਦਿਓ, ਜੇ ਕਿਸੇ ਨੂੰ।
ਇੱਕ ਬੂਟੇ ਨੂੰ ਕਿੰਨੇ ਕੁ ਫਲ ਲੱਗ ਜਾਂਦੇ ਆ?
ਇੱਕ ਬੂਟੇ ਨੂੰ ਫਲ ਘੱਟੋ ਦਸ ਪੰਦਰਾਂ ਪੀਸ ਲੱਗਦੇ।
ਜਿਸ ਵੇਲੇ ਪਨੀਰੀ ਪੈਂਦੀ ਹੈ ਤੇ ਪਨੀਰੀ ਤੋਂ ਬਾਅਦ ਕਿੰਨੀ ਦੇਰ 'ਚ ਬੂਟਾ ਪੂਰੀ ਤਰ੍ਹਾਂ ਤਿਆਰ ਹੋ ਜਾਂਦਾ ਫਲ ਦੇਣ ਦੇ ਕਾਬਲ?
ਮਹੀਨੇ ਬਾਅਦ ਤੁਸੀਂ ਬੂਟਾ ਲਾਉਣਾ, ਮਹੀਨੇ ਬਾਅਦ ਤਾਂ ਫਿਰ ਇਹਨੇ ਫਲਣਾ ਫਲਣਾ ਸ਼ੁਰੂ ਹੋ ਜਾਣਾ।
ਵਧਣਾ ਸ਼ੁਰੂ ਹੋ ਜਾਂਦਾ।
ਛੇ ਮਹੀਨੇ ਬਾਅਦ ਫਲ ਲੱਗ- ਫ- ਫਲ ਲੱਗਣਾ ਸ਼ੁਰੂ ਹੋ ਜਾਣਾ। ਛੇ ਮਹੀਨੇ ਬਾਅਦ ਫਲ ਲਾ ਕੇ, ਖਾ ਕੇ, ਪੀ ਕੇ ਉਹਦੀ ਕਲ ਇੱਕ ਸੀਜ਼ਨ ਦੋ ਵਾਰੀ ਫਲ ਪੈਣਾ।
ਸੀਜ਼ਨ 'ਚ ਦੋ ਵਾਰੀ ਫਲ ਪੈਂਦਾ?
ਉਹਦੀ ਕਲਮਾਂ ਫਿਰ ਕੱਟ ਲਓ, ਫਲ ਖਾ ਲਿਆ, ਕਲਮਾਂ ਕੱਟ ਲਓ। ਹੁਣ ਏਦਾਂ ਕਲਮਾਂ ਲੱਗੀਆਂ ਪਿੱਛੇ, ਇਹਨੂੰ ਮੈਂ ਡੰਡੇ ਕੱਟਣੇ, ਕੱਟ ਕੇ ਅੱਠ ਅੱਠ ਇੰਚੀ ਕਲਮਾਂ ਕੱਟ ਕੇ ਮੁੜ ਕੇ ਮੈਂ ਫਿਰ ਜ਼ਮੀਨ 'ਚ ਥੱਲੇ ਲਾਉਣੀਆਂ, ਨਵਾਂ ਬੂਟਾ ਤਿਆਰ ਹੋ ਜਾਣਾ।
ਨਵਾਂ ਬੂਟਾ ਤਿਆਰ ਹੋ
ਫਿਰ ਬੂਟਾ ਮੈਂ ਮਹੀਨੇ ਬਾਅਦ, ਦੋ ਮਹੀਨੇ ਬਾਅਦ ਸੇਲ ਕਰਨਾ ਸ਼ੁਰੂ ਕਰਨਾ। ਮੈਂ ਸੌ ਦਾ ਬੂਟਾ ਦੇ ਦੇਣਾ, ਦੋ ਸੌ ਦੇ ਦੇਣਾ, ਡੇਢ ਸੌ ਦੇ ਦੇਣਾ।
ਇਹ ਜਿਹੜੇ ਗਮਲੇ 'ਚ ਲਾਉਣ ਦੀ ਤਕਨੀਕ ਹੈ, ਕਿਉਂਕਿ ਪਹਿਲੇ ਤੇ ਬਾਗ ਲਗਾਏ ਜਾਂਦੇ ਸੀ ਡਰੈਗਨ ਫਰੂਟ ਦੇ, ਵੱਡੇ ਵੱਡੇ ਬਾਗ ਦੇਖੇ ਜਾਂਦੇ, ਇੱਥੇ ਲਾਗੇ ਛਾਗੇ ਵੀ ਹੈਗੇ ਆ, ਬਟਾਲੇ ਹੈਗੇ ਆ, ਇੱਧਰ ਪਠਾਨਕੋਟ ਸਾਈਡ ਤੇ ਹੈਗੇ ਆ। ਗਮਲੇ 'ਚ ਲਾਉਣ ਦੀ ਤਕਨੀਕ ਕਿੱਥੋਂ ਸਿੱਖੀ ਹੈ, ਆਪਣੀ ਹੈ ਜਾਂ ਕਿਤੋਂ ਯੂਨੀਵਰਸਿਟੀ ਤੋਂ ਮਦਦ ਮਿਲੀ?
ਵੇਖੋ ਸਰ, ਜ਼ਮੀਨ ਭਾਵੇਂ ਥੱਲੇ ਹੋਵੇ ਜ਼ਮੀਨ, ਭਾਵੇਂ ਕੋਠੇ ਤੇ ਹੋਵੇ, ਮਿੱਟੀ 'ਤੇ ਪੈਦਾ ਹੋਣਾ, ਮਿੱਟੀ 'ਤੇ ਪੈਦਾ ਹੋਣਾ, ਭਾਵੇਂ ਪਾਈ ਉਹਦੇ ਜਗ੍ਹਾ।
ਹੂੰ ਹਾਂ, ਮਤਲਬ ਗਮਲੇ 'ਚ ਵੱਧਦਾ ਫੁੱਲਦਾ ਘੱਟ ਹੈ ਬੂਟਾ ਹੈ, ਕਾਫੀ ਵਧੇ ਫੁੱਲੇ ਦੇ ਹੈ, ਇਹ ਤਕਨੀਕ ਕਿੱਥੋਂ ਸਿੱਖੀ ਹੈ?
ਸਰ ਜੀ, ਅਸੀਂ ਇਹੀ ਸੋਚਦੇ ਨਾ, ਇਹ ਇਹਦੇ 'ਚ ਜੜ ਕੋਈ ਨਹੀਂ ਹੁੰਦੀ। ਜ਼ਮੀਨ 'ਚ ਲਾ ਲਓ ਤਾਂ ਇਹਨੇ ਫੁੱਲਣਾ, ਜੇ ਕੋਠੇ ਤੇ ਲਾ ਲਓ ਤਾਂ ਇਹਨੇ ਫੁੱਲਣਾ। ਇਹਨੂੰ ਮਿੱਟੀ 'ਚ ਕਮ ਸੇ ਕਮ ਵੀਹ ਕਿਲੋ ਮਿੱਟੀ ਚਾਹੀਦੀ ਇਹਨੂੰ, ਵੀਹ ਲੀਟਰ ਦੀ ਬਾਲਟੀ, ਵੀਹ ਕਿਲੋ ਮਿੱਟੀ ਹੋਣੀ ਚਾਹੀਦੀ, ਫਿਰ ਫੁੱਲਣਾ। ਜੇ ਜ਼ਮੀਨ 'ਚ ਇੱਕ ਮਿੱਟੀ ਹੋਵੇ ਪਾਈ ਹੋਈ ਮਿੱਟੀ ਭਾਵੇਂ ਢੇਰ ਪਾਈ ਆਈ, ਉੱਥੇ ਬੂਟਾ ਤਾਂ ਹੀ ਹੋਏ ਨਾ। ਆਪਣੇ ਆਪ ਸੋਚ ਲਓ, ਤੁਸੀਂ ਕਲਮ ਲਾ ਲਓ, ਮਿੱਟੀ ਜ਼ਮੀਨ 'ਚ ਲਾ ਲਓ, ਇਹਨੇ ਕਲਮ ਹੋਈ ਨਹੀਂ। ਜੇ ਕੋਠੇ ਤੇ ਮਿੱਟੀ ਪਾ ਕੇ ਫਲਾਵੇ ਪਾ ਕੇ ਇਹਨੂੰ ਫਲਾਵੇ 'ਚ ਵੱਲੋਂ ਮੈਂ ਤੁਹਾਡੇ ਸਾਹਮਣੇ ਫਲਾਵੇ 'ਚ ਪਾ ਕੇ ਮਿੱਟੀ ਲਾਈ ਆ, ਤਾਂ ਹੀ ਬੂਟਾ ਤਿਆਰ ਹੋ ਜਾਂਦਾ। ਇਹ 'ਚ ਕੋਈ ਜੜ ਨਹੀਂ ਹੁੰਦੀ, ਕੋਈ ਖਲਾਰਾ ਨਹੀਂ ਪੈਣਾ ਤੁਹਾਨੂੰ ਕੋਈ। ਮੈਂ ਤਾਂ ਦੱਸਿਆ, ਇਹਨੂੰ ਜੜ ਇਹਦੀ ਬਾਹਰ ਨਹੀਂ ਆਉਣੀ, ਜੜ ਇਹਦੇ ਵਿੱਚ ਰਹਿਣੀ, ਬਾਲਟੀ ਵਿੱਚ ਰਹਿਣੀ।
ਹੁਣ ਤੱਕ ਕਿੰਨੇ ਗਮਲਿਆਂ 'ਚ ਬੂਟੇ ਲਗਵਾ ਚੁੱਕੇ ਹੋ?
ਇਸ ਮੌਕੇ ਮੈਂ ਬਾਲਟੀਆਂ ਘੱਟੋ ਘੱਟ ਪੰਜ ਸੌ ਬਾਲਟੀ ਮੈਂ ਵੇਚਤੀ ਬੂਟਾ ਸਣੀ ਬਾਲਟੀ ਸਣੀ।
ਇਸ ਸੀਜ਼ਨ 'ਚ?
ਹਾਂਜੀ, ਇਸ ਸੀਜ਼ਨ ਵਿੱਚ। ਜੇ ਅਸੀਂ ਪੈਦਾ ਕਰੀਏ ਰੋਜ਼ ਰੋਜ਼ ਫਲਾਵੇ 'ਚ ਪਾ ਕੇ, ਲੋਕੀ ਨਾ ਭਾਰੀ ਹੁੰਦੀ ਹੈ ਬਾਲਟੀ ਖੜਦੇ ਘੱਟ ਖੜਦੇ ਲੋਕੀ।
ਹੂੰ ਲੈ ਜਾਂਦੇ।
ਫਲਾਵੇ ਵਾਲਾ ਬੂਟਾ ਦੋ ਸੌ ਰੁਪਏ ਦਾ, ਸੌ ਰੁਪਏ ਲੈ ਆਈਦੇ, ਸੂੜੀ ਤੇ ਰੱਖ ਕੇ ਦੋ ਲੈ ਆਈਦੇ, ਚਾਰ ਲੈ। ਹੁਣ ਪਿੱਛੇ ਕੋਈ ਜਲੰਧਰੋਂ ਆਇਆ ਬੰਦਾ, ਉਹ ਲੈ ਕੇ ਦਸ ਬੂਟੇ ਲੈ ਗਿਆ। ਚੰਡੀਗੜ੍ਹ ਤੋਂ ਆਇਆ, ਉਹ ਬੂਟੇ ਲੈ ਗਿਆ ਫਲਾਵੇ ਪਾ ਕੇ ਬਾਲਟੀ ਆਪਣੇ ਕਾਰ ਦੇ ਉੱਤੇ। ਤੇ ਬਾਲਟੀ ਕਾਰ ਤੇ ਨਹੀਂ ਜਾਂਦੀ, ਇਹ ਬਾਲਟੀ ਆਣੀ ਇੱਕ ਟੈਂਪੂ ਜਾਣੀ ਸਿੱਧੀ। ਅੱਗੋਂ ਇਹ ਛੇ ਸੱਤ ਫੁੱਟ ਬੂਟਾ ਹੁੰਦਾ ਉੱਚਾ ਲੰਮਾ ਜਿਹਾ।
ਬਾਜ਼ਾਰ 'ਚ ਡਰੈਗਨ ਫਰੂਟ ਕਾਫੀ ਮਹਿੰਗਾ ਵਿਕਦਾ ਹੈ, ਸੌ ਰੁਪਏ ਦੇ ਕਰੀਬ ਫਲ ਹੁੰਦਾ ਵਾ। ਘਰਾਂ 'ਚ ਲਾ ਸਕਦੇ ਹੋ ਤੇ ਇਹਦੇ 'ਚ ਖਾਦ ਵੀ ਆਪਣੀ, ਮਤਲਬ ਕੋਈ ਕੈਮੀਕਲ ਵੀ ਨਹੀਂ ਹੋਣਾ, ਵਧੀਆ ਬੂਟਾ ਹੋਣਾ। ਕੀ ਕਹਿਣਾ ਚਾਹੋਗੇ?
ਸਰ ਜੀ, ਇਹਦੇ ਇਹ ਆਪਣੇ ਦਵਾਈਆਂ ਪਾਉਂਦੇ ਨਾ, ਦਵਾਈ ਨਾ ਪਾਓ, ਉਹਨੇ ਦਾ ਜ਼ਹਿਰ ਖਾਣੇ ਸੀ। ਇਹਦੀ ਆਪਣੇ ਰੂੜੀ ਪਾਣੀ ਗੋਹੇ ਵਾਲੀ, ਪਿੰਡਾਂ 'ਚ ਰੂੜੀ ਹੁੰਦੀ ਨਾ, ਪੱਤਿਆਂ ਦੀ ਰੂੜੀ ਜਾਂ ਰੂੜੀ, ਉਹ ਰੂੜੀ ਨਾਲ ਵਧੀਆ ਹੋਏਗਾ ਫਲੇਗਾ। ਦਵਾਈਆਂ ਲਾ ਲਾ ਕੇ, ਟੀਕੇ ਲਾ ਲਾ ਕੇ ਦਿੰਦੇ ਅਸੀਂ ਖਾਂਦੇ, ਉਹਨੇ ਦਾ ਜ਼ਹਿਰ ਖਾਂਦੇ। ਦਵਾਈ ਨਾ ਪਾਓ, ਤੁਸੀਂ ਆਪ ਖੁਦ ਉਹਦਾ ਫਲ ਲੈਣਾ ਨਾ, ਬਾਜ਼ਾਰੋਂ ਨਾ ਲਓ, ਤੁਸੀਂ ਆਪ ਖੁਦ ਲਾ ਕੇ ਮੇਰੇ ਕੋਲ ਬੂਟਾ ਲੈ ਕੇ ਘਰ ਲਾਓ, ਉਹਦਾ ਫਲ ਲੱਥੇਗਾ, ਉਹ ਖਾਣਾ ਚਾਹੀਦਾ, ਉਹ ਵਧੀਆ ਸਿਹਤ ਵਾਸਤੇ ਚੰਗਾ ਹੋਏਗਾ। ਜੇ ਬੰਦੇ ਨੂੰ ਸੈੱਲ ਕਰੇ ਜਾਂ ਕੁਛ ਕੁਛ ਖਰਾਬੀ ਹੋਵੇ, ਉਹ ਬੰਦੇ ਇਹ ਫਲ ਖਾਏਗਾ, ਬਿਲਕੁਲ ਠੀਕ ਹੋ ਜਾਂਦਾ ਬੰਦਾ। ਬਈ ਯਾਰ ਕੈਮੀਕਲ ਲੱਗਾ ਹੁੰਦਾ, ਕੈਮੀਕਲ ਕਦੀ ਨਹੀਂ ਖਾਣਾ ਚਾਹੀਦਾ।
ਜੇ ਕਿਸੇ ਨੇ ਬੂਟੇ ਲੈਣ ਹੋ ਲੈਣੇ ਹੋਣ ਤੇ ਆਪਣਾ ਨਾਮ ਬੋਲ ਦਿਓ ਔਰ ਕਿੱਦਾਂ ਅ, ਬੂਟੇ ਵੇਚਦੇ ਹੋ ਇਹ ਵੀ ਦੱਸ।
ਭਾਈ ਨੌ ਚਾਰ ਅੱਠ ਸੱਤ ਅੱਠ ਇੱਕ ਪੰਜ ਨੌ, ਦੂਜਾ ਨੰਬਰ ਗਾ ਨੌ ਅੱਠ ਚਾਰ ਵਾਰੀ ਸੱਤ ਅੱਠ ਪੰਜ ਚਾਰ ਨੌ। ਆਣਾ ਗੁਰਦਾਸਪੁਰ ਜੇ ਰੋਡ, ਅੱਬਲ ਅੱਬਲ ਪਿੰਡ, ਅੱਬਲ ਆ ਗਏ ਅੱਬਲ ਕਲੋਨੀ, ਮਾਤਾ ਦਾ ਮੰਦਿਰ, ਸ਼ਿਵਜੀ ਦਾ ਮੰਦਿਰ, ਮੋਨੂ ਟਾਇਲ ਫੈਕਟਰੀ, ਨੰਗਲੀ ਸੂਲ ਲੱਗੇਗਾ। ਸੂਲੇ ਮੈਂ ਆਪਣੇ ਸੂਲ ਵਿੱਚ ਉਹਦੇ ਬਾਗ ਲਾਇਆ, ਬਹੁਤ ਤਗੜਾ ਲਾਇਆ। ਮੇਰੇ ਕੋਲ ਉਹਨਾਂ ਨੇ ਬੂਟਾ ਢਾਈ ਤਿੰਨ ਸੌ ਬੂਟਾ ਲੈ ਕੇ ਗਏ, ਖੁਦ ਬਾਗ ਲਾਇਆ। ਉਹ ਵੀ ਮਾਲਕ ਉਹ ਵੀ ਬੜੇ ਖੁਸ਼ ਮੇਰੇ ਨਾਲ ਆ ਗਏ।
ਕਿੰਨੇ ਦਾ ਬੂਟਾ ਬੋਲ ਅ, ਵੇਚਦੇ ਹੋ ਛੋਟੀ ਪਨੀਰੀ?
ਉਹਨਾਂ ਨੇ ਮੈਂ ਛੋਟੀ ਪਨੀਰੀ ਸੌ ਰੁਪਏ ਦੇ ਦੇਣਾ, ਛੋਟਾ ਬੂਟਾ ਇੱਕ ਗਿੱਠ ਇੱਕ।
ਬਸ।